ਤੁਸੀਂ ਅੱਜ ਸਿਵਲ ਹਸਪੀਟਲ ਦੇ ਵਿੱਚ ਖੜੇ ਹੋ, ਜਿੱਥੇ ਅੱਜ ਜਗਰਾਉਂ ਵੈਲਫੇਅਰ ਸੋਸਾਇਟੀ ਵੱਲੋਂ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਇੱਕ ਸੋਚ ਤੋਂ ਹੀ ਪਰਾਂ, ਜਿਹੜੀ ਸੋਚ ਇਹਨਾਂ ਨੇ ਅੱਜ ਸਿੱਧੂ ਸਾਹਿਬ, ਸਾਡੇ ਜੈਨ ਸਾਹਿਬ ਨੇ ਅੱਜ ਕਰਕੇ ਦਿਖਾਈ ਆ। ਔਰ ਜਿਸ ਦੇ ਵਿੱਚ ਜੋ ਆਪਣੇ ਘਰਾਂ ਦੇ ਵਿੱਚ ਜਿਵੇਂ ਆਪਣੇ ਪੇਸ਼ੈਂਟ ਕੋਈ ਘਰਾਂ 'ਚ ਬਿਮਾਰ ਪਏ ਆ ਜਾਂ ਉਹਨਾਂ ਦੀ ਕਿਸੇ ਦੀ ਡੈਥ ਹੋ ਜਾਂਦੀ ਆ, ਉਹਨਾਂ ਦੀ ਜਿਵੇਂ ਵੀਲ ਚੇਅਰ ਵਗੈਰਾ ਹੁੰਦੀ ਆ, ਉਹ ਚੀਜ਼ਾਂ ਸਾਰੀਆਂ ਘਰਾਂ ਦੇ ਵਿੱਚ ਪਈਆਂ ਖਰਾਬ ਹੋ ਜਾਂਦੀਆਂ। ਉਹੀ ਚੀਜ਼ਾਂ ਵਾਸਤੇ ਅੱਜ ਜਿਹੜੀ ਵੀ ਆਪਾਂ ਜਿੰਨੇ ਵੀ ਪਰਿਵਾਰ ਆ, ਉਹ ਜਿੰਨੀਆਂ ਵੀ ਚੀਜ਼ਾਂ ਵਾ, ਉਹ ਆਪਾਂ ਇੱਥੇ ਇੱਕ ਬੈਂਕ ਬਣਾਈ ਗਈ ਹੈ ਸਿਵਲ ਹਸਪੀਟਲ ਵਿੱਚ ਰੋਗੀਆਂ ਦੀ ਸੇਵਾ, ਜਿਹਦਾ ਨਾਮ ਬੈਂਕ ਰੱਖਿਆ ਗਿਆ ਵਾ। ਔਰ ਉਹ ਸਾਰਾ ਸਮਾਨ ਜਿਹੜਾ ਹੈਗਾ, ਉਹ ਆਪਾਂ ਸਿਵਲ ਹਸਪੀਟਲ ਇੱਥੇ ਪਹੁੰਚਾਵਾਂਗੇ, ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਜੋ ਵੀ ਸਮਾਨ ਪਿਆ। ਔਰ ਇਹਦੇ ਵਿੱਚ ਸਾਡੇ ਸਿੱਧੂ ਸਾਹਿਬ ਪ੍ਰੈਜ਼ੀਡੈਂਟ, ਚੇਅਰਮੈਨ ਸਾਹਿਬ ਆਪਣੇ ਰਾਜਿੰਦਰ ਜੈਨ ਜੀ ਇਹਦੀ ਸਾਰੀ ਦੇਖ ਰੇਖ ਕਰਨਗੇ, ਐਸਐਮਓ ਸਾਹਿਬ। ਔਰ ਸਾਡੇ ਵਿਚਕਾਰ ਅੱਜ ਬਹੁਤ ਹੀ ਵਧੀਆ ਸ਼ਖਸੀਅਤਾਂ ਪਹੁੰਚੀਆਂ ਨੇ ਸੇਵਾ, ਸਾਡੇ ਸਮਾਜ ਸੇਵੀ ਸ਼੍ਰੀ ਰਜਿੰਦਰ ਜੈਨ ਜੀ ਚੇਅਰਮੈਨ, ਸਾਡੇ ਗੁਰਿੰਦਰ ਸਿੰਘ ਸਿੱਧੂ ਜੀ ਆਪਣੇ ਪ੍ਰੈਜ਼ੀਡੈਂਟ ਔਰ ਸ਼ਿਵ ਕੁਮਾਰ ਏਪੀ ਰਿਫਾਈਨਰੀ ਤੋਂ ਸਾਡੇ ਬਾਊ ਜੀ ਪਹੁੰਚੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਰਾਜ ਕੁਮਾਰ ਭੱਲਾ ਜੀ ਦੇ ਬੇਟੇ ਇੱਥੇ ਪਹੁੰਚੇ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਸਾਡੇ ਬਿੰਦਰ ਮਨੀਲਾ ਜੀ ਔਰ ਪਵਨ ਕੁਮਾਰ ਲੱਖੇ ਵਾਲੇ, ਜਿਨ੍ਹਾਂ ਨੂੰ ਪਿਆਰ ਨਾਲ ਲੱਡੂ ਜੀ ਕਹਿ ਦਿੰਦੇ ਆ, ਔਰ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਡਾਕਟਰ ਨਰਿੰਦਰ ਸਿੰਘ ਜੀ ਬੀਕੇ ਗੈਸ ਵਾਲੇ ਔਰ ਨਰੇਸ਼ ਵਰਮਾ ਜੀ, ਪੰਕਜ ਅਗਰਵਾਲ ਜੀ, ਜੋ ਸਮਾਜ ਦੇ ਵਿੱਚ ਬਹੁਤ ਸੇਵਾ ਕਰ ਰਹੇ ਨੇ, ਪੰਕਜ ਅਗਰਵਾਲ ਜੀ, ਔਰ ਸਾਡੇ ਜਸਪ੍ਰੀਤ ਜੀ, ਜਗਪ੍ਰੀਤ ਜੀ ਸਾਡੇ ਬਹੁਤ ਸੇਵਾ ਕਰ ਰਹੇ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ। ਔਰ ਸਾਰਿਆਂ ਦਾ ਇੱਥੇ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਡੇ ਐਸਐਮਓ ਸਾਹਿਬ ਡਾਕਟਰ ਹਰਜੀਤ ਸਿੰਘ ਜੀ ਦਾ ਔਰ ਸਾਡੇ ਹੈਪੀ ਜੀ ਬਹੁਤ ਸੇਵਾ ਕਰ ਰਹੇ ਨੇ। ਔਰ ਇਹਨਾਂ ਦੀ ਸੇਵਾ ਦੇ ਨਾਲ ਹੀ ਇਹ ਸਾਰਾ ਪ੍ਰੋਜੈਕਟ ਜੋ ਆਪਾਂ ਦੇਖ ਪਾ ਰਹੇ ਹਾਂ, ਇੱਥੇ ਕੰਬਲ ਪਏ ਆ, ਵੀਲ ਚੇਅਰਾਂ ਪਈਆਂ ਵਾ। ਇਹ ਜਿਹੜੀ ਸੇਵਾ ਵਾ, ਜਿਨ੍ਹਾਂ ਦੇ ਆਪਣੇ ਘਰਾਂ 'ਚ ਜਿਵੇਂ ਵੀਲ ਚੇਅਰ ਕੁਝ ਵੀ ਪਿਆ ਵਾ, ਔਰ ਇਹ ਆਪਾਂ ਸੇਵਾ ਸਾਰੀ ਸਿਵਲ ਹਸਪੀਟਲ ਪਹੁੰਚਾਈਏ ਤਾਂ ਕਿ ਇਹ ਜਿਹੜੀ ਆਪਣੀ ਸੇਵਾ ਸ਼ੁਰੂ ਹੋਈ ਆ, ਇਹ ਬਹੁਤ ਲੰਬੀ ਜਾ ਸਕੇ, ਦੂਰ ਤੱਕ ਜਾ ਸਕੇ ਔਰ ਗਰੀਬਾਂ ਨੂੰ, ਜਿਨ੍ਹਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ, ਉਹ ਸਹਾਇਤਾ ਉਹਨਾਂ ਦੀ ਪੂਰੀ ਕਰੀ ਜਾ ਸਕੇ। ਹੁਣ ਆਪਾਂ
ਜਗਰਾਉਂ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਬੈਂਕ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਲੋੜਵੰਦ ਤੇ ਗਰੀਬ ਮਰੀਜ਼ਾਂ ਵਾਸਤੇ ਜੋ ਸਮਾਨ ਦੀ ਜ਼ਰੂਰਤ ਹੁੰਦੀ ਹੈ, ਜਿਸ ਤਰ੍ਹਾਂ ਸਰਦੀਆਂ ਵਾਸਤੇ ਕੰਬਲ ਹੋ ਗਏ, ਹੋਰ ਸਮਾਨ, ਆਕਸੀਜਨ ਕੰਸਨਟ੍ਰੇਟਰ ਹੋ ਗਏ, ਰੂਮ ਹੀਟਰਸ ਹੋ ਗਏ, ਹੋਰ ਮੈਡੀਸਿਨ ਦਾ ਵੀ। ਪਹਿਲਾਂ ਵੀ ਇਸ ਸੁਸਾਇਟੀ ਵੱਲੋਂ ਸਿਵਲ ਹਸਪਤਾਲ ਜਗਰਾਉਂ ਨੂੰ ਬਹੁਤ ਮਦਦ ਕੀਤੀ ਜਾਂਦੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੁਸਾਇਟੀ ਹੋਰ ਵਧੇ ਫੁੱਲੇ ਔਰ ਪਰਮਾਤਮਾ ਇਹਨਾਂ ਨੂੰ ਹੋਰ ਦਾਨ ਕਰਨ ਦਾ ਬਲ ਬਖਸ਼ੇ, ਤਾਂ ਕਿ ਗਰੀਬ ਮਰੀਜ਼ਾਂ ਤੇ ਲੋੜਵੰਦਾਂ ਦੀ ਸਮੇਂ ਸਿਰ ਸਹਾਇਤਾ।
ਠੀਕ ਹੈ। ਐਸਐਮਓ ਸਾਹਿਬ, ਸਰਕਾਰ ਵੱਲੋਂ ਵੀ ਮਤਲਬ ਸਮਾਨ ਆਉਂਦਾ ਹੈਗਾ, ਵੀਲਚੇਅਰ ਵਗੈਰਾ?
ਹਾਂਜੀ, ਸਰਕਾਰ ਵੱਲੋਂ ਵੀ ਸਮਾਨ ਆਉਂਦਾ ਹੈ। ਸਰਕਾਰ ਵੀ ਆਪਣੇ ਪਾਰਟ ਅਦਾ ਕਰਦੀ ਹੈ, ਪਰ ਇਹਨਾਂ ਦੇ ਨਾਲ ਸਹਿਯੋਗ ਦੇ ਨਾਲ ਹੋਰ ਵੀ ਸਾਰੇ ਮਰੀਜ਼ਾਂ ਲਈ ਸੌਖ ਹੋ ਜਾਂਦਾ।
ਚੰਗਾ ਕਰ ਸਕਦੇ ਹੋ।
ਚੰਗਾ। ਸਾਰੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਸ ਰੱਖਦਾ ਕਿ ਸੁਸਾਇਟੀ ਇਸੇ ਤਰ੍ਹਾਂ ਹੀ ਸਾਡੇ ਹਸਪਤਾਲ ਨੂੰ ਸਹਿਯੋਗ ਦਿੰਦੇ ਰਹਿਣਗੇ ਤਾਂ ਕਿ ਮਰੀਜ਼ਾਂ ਦਾ ਭਲਾ ਹੁੰਦਾ ਰਹੇ, ਉਹਨਾਂ ਦੀ ਜ਼ਰੂਰਤਾਂ ਦੇ ਅਨੁਸਾਰ ਉਹਨਾਂ ਨੂੰ ਮਦਦ ਮਿਲਦੀ ਰਹੇ। Thank you so much.
ਅੱਜ ਜਗਰਾਉਂ ਵੈਲਫੇਅਰ ਸੋਸਾਇਟੀ ਵੱਲੋਂ ਸਿਵਲ ਹਸਪੀਟਲ ਜਗਰਾਉਂ ਵਿਖੇ ਇੱਕ ਅਲੱਗ ਤਰ੍ਹਾਂ ਦਾ ਬੈਂਕ ਖੋਲ੍ਹਿਆ ਜਾ ਰਿਹਾ, ਜਿਸ ਵਿੱਚ ਸਾਡੀ ਸੁਸਾਇਟੀ ਵੱਲੋਂ ਦੋ ਆਕਸੀਜਨ ਮਸ਼ੀਨਾਂ, ਦੋ ਵੱਡੇ ਹੀਟਰ, 12 ਕੰਬਲ, ਵੀਲ ਚੇਅਰ ਔਰ ਹੋਰ ਇਸ ਤਰ੍ਹਾਂ ਦਾ ਸਮਾਨ ਅਸੀਂ ਆਪਣੇ ਸੁਸਾਇਟੀ ਵੱਲੋਂ ਡੋਨੇਟ ਕਰ ਰਹੇ ਹਾਂ। ਇਹ ਜਿਹੜੀ ਬੈਂਕ ਹੈ, ਇਹ ਲੋੜਵੰਦ ਪੇਸ਼ੈਂਟ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਇਹ ਸਮਾਨ ਦਿੱਤਾ ਜਾਇਆ ਕਰੇਗਾ। ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਈ ਵਾਰ ਘਰਾਂ ਦੇ ਵਿੱਚ ਆਪਣੇ ਪੇਸ਼ੈਂਟ ਜਿਹੜੇ ਕਿ ਸਵਰਗ ਸਿਧਾਰ ਜਾਂਦੇ ਆ, ਇਸ ਦੁਨੀਆ ਤੇ ਨਹੀਂ ਰਹਿੰਦੇ, ਉਹਨਾਂ ਦਾ ਸਮਾਨ ਜਿਹੜਾ ਬੜਾ ਕੋਸਟਲੀ ਸਮਾਨ ਹੁੰਦਾ, ਕਈ ਵਾਰੀ ਬੈੱਡ ਹੋ ਗਏ, ਵੀਲ ਚੇਅਰ ਹੋ ਗਈਆਂ ਜਾਂ ਹੋਰ ਇਸ ਤਰ੍ਹਾਂ ਦਾ ਸਮਾਨ, ਆਪਣੇ ਵਾਸਤੇ ਮੁਸ਼ਕਲ ਹੁੰਦੀ ਹੈ ਕਿ ਉਹਨੂੰ ਕਿੱਥੇ ਸੰਭਾਲੀਏ। ਅਸੀਂ ਇਹ ਬੈਂਕ ਇਸ ਵਾਸਤੇ ਖੋਲ੍ਹਿਆ ਵੀ ਉਹ ਸਮਾਨ ਤੁਸੀਂ ਇੱਥੇ ਡੋਨੇਟ ਕਰ ਸਕਦੇ ਹੋ ਔਰ ਉਹ ਸਮਾਨ ਜਿਹੜਾ ਅੱਗੇ ਲੋੜਵੰਦ ਪੇਸ਼ੈਂਟ ਨੂੰ ਦਿੱਤਾ ਜਾਇਆ ਕਰੇਗਾ। ਉਹ ਸਮਾਨ ਵਾਸਤੇ ਅਸੀਂ ਇੱਕ ਹੋਰ ਵੀ ਸੇਵਾ ਸ਼ੁਰੂ ਕੀਤੀ ਹੈ ਵੀ ਜੇ ਕਿਸੇ ਨੂੰ ਕੋਈ ਨਹੀਂ ਪਹੁੰਚਾ ਸਕਦਾ ਤਾਂ ਸਾਡੀਆਂ ਆਪਣੀਆਂ ਗੱਡੀਆਂ ਹੈਗੀਆਂ, ਉਹ ਸਮਾਨ ਗੱਡੀਆਂ ਤੇ ਅਸੀਂ ਉੱਥੋਂ ਉਹਨਾਂ ਦੇ ਘਰ ਤੋਂ ਪਿਕ ਕਰਕੇ ਅਸੀਂ ਆਪ ਲੈ ਆਇਆ ਕਰਾਂਗੇ। ਔਰ ਇਹਦੇ ਵਾਸਤੇ ਸਿਵਲ ਹਸਪੀਟਲ ਸਾਡੇ ਡਾਕਟਰ ਹਰਜੀਤ ਸਿੰਘ ਜੀ, ਇਹਨਾਂ ਦੀ ਦੇਖ ਰੇਖ 'ਚ ਸਾਰਾ, ਜਿਹੜੇ ਕਿ ਐਸਐਮਓ ਨੇ ਸਿਵਲ ਹਸਪੀਟਲ ਦੇ, ਉਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਬੈਂਕ ਚੱਲੇਗਾ। ਔਰ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਇਸ ਤਰ੍ਹਾਂ ਦੀ ਸੇਵਾ ਸ਼ੁਰੂ ਕਰਨ ਦਾ ਮੌਕਾ ਦਿੱਤਾ। ਮੈਂ ਸਾਡੇ ਸਾਰੇ ਹੀ ਸੁਸਾਇਟੀ ਦੇ ਮੈਂਬਰ, ਉਹਨਾਂ ਦਾ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਲੋਕ ਇਹਦੇ ਵਿੱਚ ਸਾਨੂੰ ਸਹਿਯੋਗ ਦੇਣਗੇ ਔਰ ਇਹ ਆਪਾਂ ਬੈਂਕ ਜਿਹੜਾ ਅੱਛੀ ਤਰ੍ਹਾਂ ਚਲਾਵਾਂਗੇ।
ਜਨਪ੍ਰੀਤ ਸਿੰਘ ਚਲਾ ਰਿਹਾ ਹੈ। ਮੈਂ ਗੁਰਦੁਆਰੇ ਦਾ ਮੁੱਖ ਸੇਵਾਦਾਰ, ਗੁਰਦੁਆਰਾ ਭੈਰੋਗੜ੍ਹ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਪਹਿਲਾਂ ਉੱਥੇ ਇੱਕ ਨੇਕੀ ਦਵਾਈ ਚਲਾ ਰਿਹਾ, ਜਿੱਥੇ ਸੰਗਤ ਨੂੰ ਅਪੀਲ ਕੀਤੀ ਗਈ ਵੀ ਸਮਾਨ ਦਿਓ ਸਾਨੂੰ, ਲੋੜਵੰਦਾਂ ਨੂੰ ਵੰਡਿਆ ਜਾ ਸਕੇ। ਲੋੜਵੰਦ ਆਉਂਦੇ ਆ ਤੇ ਉੱਥੋਂ ਲੈ ਜਾਂਦੇ ਹਨ। ਹੁਣ ਮੈਂ ਉਹ ਜਿਹੜੇ ਨੇਕੀ ਦਵਾਈ ਦਾ ਸਾਰਾ ਕੰਮ ਇਹਨਾਂ ਦੇ ਸਹਿਯੋਗ ਨਾਲ ਕਰੂੰਗਾ ਅਤੇ ਵੱਧ ਤੋਂ ਵੱਧ ਜਿੰਨੀ ਵੀ ਮਦਦ ਹੋ ਸਕੇ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਵਧੀਆ ਉਪਰਾਲਾ, ਬੜੀ ਖੁਸ਼ੀ ਹੋਈ ਹੈ। ਇਹ ਨੇਕੀ ਦੀ ਦਵਾਈ ਤਰ੍ਹਾਂ ਹੀ ਇੱਥੇ ਕੰਮ ਕਰਾਂਗੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਆ। ਪੁਰਾਣਾ ਸਮਾਨ ਤਾਂ ਚਲੋ ਇਕੱਠਾ ਕਰਕੇ ਦੇਣਗੇ ਹੀ, ਪਰ ਫਿਰ ਵੀ ਜੇ ਕੋਈ ਨਵੇਂ ਸਮਾਨ ਦੀ ਲੋੜ ਆ, ਉਹ ਵੀ ਅਸੀਂ ਦੇਵਾਂਗੇ ਪ੍ਰੋਵਾਈਡ ਕਰਕੇ। ਕਿਸੇ ਚੀਜ਼ ਦੀ ਕੋਈ ਚੱਕਰ ਦੀ ਲੋੜ ਨਹੀਂ। ਜੇ ਕਿਸੇ ਚੀਜ਼ ਦੀ ਲੋੜ ਆ, ਮਤਲਬ ਕੰਬਲ ਕੁੰਬਲ ਤਾਂ ਮਤਲਬ ਜਨਵਰੀ ਕੰਬਲ, 51 ਕੰਬਲ ਤਾਂ ਮੈਂ ਹੀ ਭੇਜ ਦੂੰਗਾ।
ਉਹੀ, ਹਾਂ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
51 ਕੰਬਲ ਮੇਰੇ ਵੱਲੋਂ ਜਨਵਰੀ 'ਚ ਆ ਜਾਣਗੇ ਤੇ ਬਾਕੀ ਨਵਾਂ ਸਮਾਨ ਵੀ ਭੇਜਾਂਗੇ। ਆ ਵਾਕਰ ਵੂਕਰ ਦੀ ਲੋੜ ਆ, ਜਿੰਨਾ ਜਿੰਨਾ ਸਮਾਨ ਲੋੜ ਹੈ ਸਾਰਾ ਭੇਜਾਂਗੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ। ਬਾਕੀ ਇਹ ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਸੁਸਾਇਟੀ ਦੇ ਸਹਿਯੋਗ ਨਾਲ, ਸਾਡੇ ਐਸਐਮਓ ਸਾਹਿਬ ਵੀ ਵਧੀਆ ਬੰਦੇ ਆ, ਸਾਡੇ ਹੈਪੀ ਜੀ ਵਧੀਆ ਬੰਦੇ ਆ, ਸ਼ਿਵ ਕੁਮਾਰ ਜੀ, ਲੱਡੂ ਜੀ, ਸਿੱਧੂ ਸਾਹਿਬ, ਜੈਨ ਸਾਹਿਬ ਤੇ ਆ ਖਾਲਸਾ ਸੁਸਾਇਟੀ ਦੇ ਸਾਰੇ ਭਾਈ ਸਾਹਿਬ, ਮਤਲਬ ਸਾਰੇ ਇਹ ਬੰਦੇ ਜਿਹੜੇ ਆ ਨਾ, ਬਹੁਤ ਵਧੀਆ ਬੰਦੇ ਆ। ਤੇ ਜਿਹੜਾ ਉਹਦੇ ਸਾਰੇ ਇੱਟਾਂ ਹੀ ਨੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਸਰਕਾਰੀ ਹਸਪਤਾਲ ਹੁਣ ਤਰ ਜੂਗਾ। ਤੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜਿਹੜਾ ਕੰਮ ਇਹਨਾਂ ਦੇ ਹੇਠ ਹੋ ਰਿਹਾ ਨਾ, ਇੱਥੋਂ ਚੀਜ਼ ਇੱਕ ਪੈਸੇ ਦੀ ਇੱਧਰ ਤੋਂ ਨਹੀਂ ਹੁੰਦੀ।
ਬਸ ਗੱਲ ਇਹ।
ਉਧਰ ਹੈਪੀ ਵੀ ਹੈਗੇ, ਐਸਐਮਓ ਸਾਹਿਬ ਵੀ ਹੈਗੇ ਆ, ਇਹਨਾਂ ਨੇ ਆਪਣਾ ਕੰਮ ਕਰੀ ਜਾਣਾ ਵਧੀਆ, ਪਰ ਆਪਣਾ ਹੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸੁਸਾਇਟੀ ਵੱਲੋਂ ਕੋਈ ਨਾ ਕੋਈ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈਏ ਤਾਂ ਕਿ ਇੱਥੇ ਮਰੀਜ਼ਾਂ ਦਾ ਉਧਾਰ ਹੋਵੇ। Thank you sir.
ਦੇਖੋ ਜੀ, ਇਹ ਜੈਨ ਸਾਹਿਬ ਦਾ, ਸਿੱਧੂ ਸਾਹਿਬ ਦਾ ਉਪਰਾਲਾ ਹੈ। ਅਸੀਂ ਇਹ ਸਾਡੇ ਮਾਰਗਦਰਸ਼ਕ ਨੇ। ਇਹ ਉਪਰਾਲਾ ਬਹੁਤ ਵਧੀਆ ਹੈ। ਆਮ ਤੌਰ ਤੇ ਜਿਵੇਂ ਜੈਨ ਸਾਹਿਬ ਨੇ ਦੱਸਿਆ ਹੈ ਕਿ ਜਿਵੇਂ ਕਿਸੇ ਦੇ ਕੋਈ ਫ੍ਰੈਕਚਰ ਹੋ ਗਿਆ, ਕੁਛ ਹੋ ਗਿਆ, ਤਾਂ ਆਪਾਂ ਉਦੋਂ ਕੋਈ ਮਤਲਬ ਵਾਕਰ ਜਾਂ ਕੋਈ ਵੀ ਚੀਜ਼ ਲੈਂਦੇ ਹਾਂ, ਜਦੋਂ ਠੀਕ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਸਾਡੇ ਕੰਮ ਦੀ ਨਹੀਂ। ਉਹ ਚੀਜ਼ਾਂ ਇੱਥੇ ਬੈਂਕ 'ਚ ਆਉਣਗੀਆਂ ਤਾਂ ਸਾਰੇ ਜ਼ਰੂਰਤਮੰਦਾਂ ਦੇ ਉਹ ਕੰਮ ਆਉਣਗੀਆਂ। ਇਹ ਬਹੁਤ ਭਲੇ ਦਾ ਕੰਮ ਹੈ। ਬਾਕੀ ਚੀਜ਼ਾਂ ਨਵੀਆਂ ਵੀ ਲੈ ਕੇ ਉਰੇ ਭੇਜਣੀਆਂ ਨੇ, ਉਹਦੇ ਵਿੱਚ ਵੀ ਇਹਨਾਂ ਦਾ ਉਪਰਾਲਾ ਬਹੁਤ ਵਧੀਆ ਹੈ। ਮੈਂ ਐਸਐਮਓ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਸ ਚੀਜ਼ ਦੇ ਵਿੱਚ ਇੰਟਰਸਟ ਦਿਖਾਇਆ। ਤੇ ਮੈਂ ਨਾਲ ਇਹ ਵੀ ਕਹੂੰਗਾ ਕਿ ਇਹ ਤਾਂ ਸਮਾਨ ਜੋ ਹੈ ਹੈ, ਕੱਲ੍ਹ ਨੂੰ ਤੁਹਾਨੂੰ ਐਮਰਜੈਂਸੀ ਜਾਂ ਉੱਦਾਂ ਤੁਸੀਂ ਕੋਈ ਵੀ ਚੀਜ਼ ਦੀ ਜ਼ਰੂਰਤ ਸਮਝਦੇ ਹੋਵੋ ਤਾਂ ਅਸੀਂ ਅੱਧੀ ਰਾਤ ਨੂੰ ਵੀ ਹਾਜ਼ਰ ਹਾਂ, ਸਾਨੂੰ ਫੋਨ ਕਰ ਦਿਓ, ਤੁਹਾਨੂੰ ਉਹ ਚੀਜ਼ ਹਾਜ਼ਰ ਹੋ। ਧੰਨਵਾਦ।
ਰੋਗੀ ਕਲਿਆਣ ਸਮਿਤੀ ਦੀ ਬੈਠਕ ਇੱਥੇ ਹੋਈ ਸੀਗੀ ਐਸਐਮ ਆਫਿਸ ਤੇ, ਤੇ ਮੈਡਮ ਐਮਐਲਏ ਵੀ ਇੱਥੇ ਪਧਾਰੇ ਸੀਗੇ ਤੇ ਜ਼ਿਕਰ ਆਇਆ, ਸਾਰਾ ਡਿਸਕਸ਼ਨ ਹੋਇਆ ਕਿ ਵੀ ਕੁਝ ਸਮਾਨ ਜਿਹੜਾ ਐਮਰਜੈਂਸੀ ਜ਼ਰੂਰੀ ਚੀਜ਼ਾਂ ਜਿਹੜੀਆਂ ਇੱਥੇ ਮੁਹੱਈਆ ਨਹੀਂ ਹੋ ਸਕਦੀਆਂ, ਫੰਡ ਵਗੈਰਾ ਆਉਣਗੇ ਤਾਂ ਲੇਟ ਹੋ ਜਾਣਗੀਆਂ।
Hello ਹੈਲੋ. ਵਿਸ਼ਾਲ ਦੀ ਲੈਣੀ ਹੈ ਕੋਈ ਵਿਸ਼ਾਲ ਗਲੀ ਦੇ ਦੋ ਮੇਰੇ ਕੰਬਲ ਤੇ ਕਦੋਂ ਫਿਰ ਵਿਸ਼ਾਲ ਵਿਸ਼ਾਲ ਨਗਰ ਤੋਂ
ਤੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਵੀ ਸਰਦੀ ਦਾ ਮੌਸਮ ਹੈ, ਜਿਸ ਤਰ੍ਹਾਂ ਕਿ ਹੀਟਰ ਹੈ, ਕੰਬਲ ਹੈ ਤੇ ਬਹੁਤ ਸਾਰੇ ਵੀਲ ਚੇਅਰ ਦੀ ਕਮੀ ਹੈ, ਵਾਕਰ ਦੀ ਕਮੀ ਹੈ, ਆਕਸੀਜਨ ਮਸ਼ੀਨਾਂ ਦੀ, ਤੇ ਇਸ ਤਰ੍ਹਾਂ ਦੀ ਚੀਜ਼ਾਂ ਮਹਿਸੂਸ ਕੀਤੀਆਂ ਕਿ ਇਹ ਚੀਜ਼ਾਂ ਇਮੀਡੀਏਟਲੀ ਅਰੇਂਜ ਹੋਣੀ ਚਾਹੀਦੀਆਂ।
ਹੈ 10 ਗੱਲ ਦੋ
ਤੇ ਉਸੇ ਕੰਟੈਕਸਟ ਦੇ ਵਿੱਚ ਅਸੀਂ ਮੈਡਮ ਐਮਐਲਏ ਦੇ ਉਹਨਾਂ ਦੇ ਮੋਟੀਵੇਸ਼ਨ ਦੇ ਮੁਤਾਬਿਕ ਅਸੀਂ ਜਗਰਾਉਂ ਵੈਲਫੇਅਰ ਸੋਸਾਇਟੀ, ਸਿੱਧੂ ਸਾਹਿਬ ਬੈਠੇ ਸੀ। ਇਹ ਜਿਹੜੀ ਅੱਜ ਦੀ ਜਿਹੜੀ ਬੈਂਕ ਦੀ ਜਿਹੜੀ ਇਹ ਪ੍ਰੋਜੈਕਟ ਹੈ, ਇਹਨਾਂ ਦੇ ਬ੍ਰੇਨ ਚਾਈਲਡ ਹੈ ਇਹਨਾਂ ਦਾ ਹੀ। ਇਹਨਾਂ ਬੈਠੇ ਬੈਠੇ ਇਹਨਾਂ ਨੇ ਉਸ ਵੇਲੇ ਪ੍ਰੋਗਰਾਮ ਬਣਾ ਲਿਆ ਕਿ ਜਗਰਾਉਂ ਵੈਲਫੇਅਰ ਸੋਸਾਇਟੀ ਇਸ ਤਰ੍ਹਾਂ ਦਾ ਇੱਕ ਬੈਂਕ ਬਣਾਏਗੀ ਇੱਥੇ, ਜਿੱਥੇ ਜਿਹੜੀ ਘਰ ਦੇ ਵਿੱਚ ਜਿਹੜੀ ਚੀਜ਼ਾਂ ਰਿਟਾਇਰ ਹੋ ਜਾਂਦੀਆਂ, ਜਿਹੜੀ ਚੀਜ਼ਾਂ ਕੰਮ ਦੀਆਂ ਨਹੀਂ ਰਹਿੰਦੀਆਂ, ਉਹ ਬਜ਼ੁਰਗ ਜਿਹੜੇ ਆ ਉਹ ਸਵਰਗ ਸਿਧਾਰ ਜਾਂਦੇ ਆ, ਚਲਾਣਾ ਕਰ ਜਾਂਦੇ ਆ, ਇਹ ਚੀਜ਼ਾਂ ਨੂੰ ਸਾਂਭਣਾ ਔਖਾ ਹੈ, ਵੀ ਉਹਨਾਂ ਚੀਜ਼ਾਂ ਦਾ ਕਿਉਂ ਨਾ ਆਪਾਂ ਇੱਕ ਬੈਂਕ ਬਣਾ ਦਈਏ। ਤੇ
ਉਹਨਾਂ ਵਾਸਤੇ ਸਾਹਮਣੇ ਔਖੀ ਹੈ ਵੀ ਜ਼ਰੂਰਤਮੰਦ ਨੂੰ ਇਹ ਚੀਜ਼ ਜਿਹੜੀ ਉੱਥੇ ਇੱਥੇ ਕੰਮ ਵੀ ਆ ਸਕਦੀ ਹੈ ਹਸਪੀਟਲ 'ਚ, ਤੇ ਜੇ ਕੋਈ ਆਦਮੀ ਗਰੀਬ ਹੈ, ਡਿਜ਼ਰਵਿੰਗ ਹੈ, ਤਾਂ ਐਸਡੀਓ ਸਾਹਿਬ ਉਹਨੂੰ ਘਰ ਲਿਜਾਣ ਵਾਸਤੇ ਵੀ ਚੀਜ਼ ਦੇ ਸਕਦੇ।